ਤਾਂ ਕੀ ਮਾਮਲਾ ਸੀ ਜੀ ਕਿਸ ਤਰ੍ਹਾਂ ਮਰਡਰ ਹੋਇਆ ਜੀ ਸਾਨੂੰ ਇਨਫੋਰਮੇਸ਼ਨ ਆਈ ਕਿ 2 ਤਰੀਖ ਤੇ 3 ਜਨਵਰੀ ਦੀ ਦਰਮਿਆਨੀ ਰਾਤ ਨੂੰ ਤਿੰਨ ਅਣਪਛਾਤੇ ਲੋਕ ਕ੍ਰਿਸ਼ਨ ਕੁਮਾਰ ਉਰਫ ਨੀਤਾ ਜੋ ਲਹਿਰਾ ਦੇ ਰਹਿਣ ਵਾਲੇ ਆ ਉਹਨਾਂ ਦੇ ਘਰ ਦਾਖਲ ਹੋਏ ਤੇ ਉਥੋਂ ਇਹਨਾਂ ਨੇ ਲੁੱਟ ਦੀ ਨੀਅਤ ਨਾਲ ਕੁਝ ਸਮਾਨ ਵੀ ਚੁਰਾਇਆ ਤੇ ਕ੍ਰਿਸ਼ਨ ਕੁਮਾਰ ਉਰਫ ਨੀਤਾ ਦਾ ਮਰਡਰ ਕਰਕੇ ਉਥੋਂ ਹੀ ਫਰਾਰ ਹੋ ਗਏ ਆ ਦਿਨ ਤਰੀਕ ਨੂੰ ਇਸ ਦੇ ਪਛਾਤ ਅਸੀਂ ਇੱਕਦਮ ਤੋਂ ਐਫ ਆਈ ਆਰ ਨੰਬਰ ਦਿਨ ਪੁਲਿਸ ਸਟੇਸ਼ਨ ਲਹਿਰਾ ਦੇ ਵਿੱਚ ਦਰਜ ਕਰਵਾਈ ਤੇ ਵੱਖੋ ਵੱਖ ਟੀਮਾਂ ਦਾ ਗਠਨ ਕੀਤਾ ਬਿਕੋਜ਼ ਇ ਬਿਲਕੁਲ ਬਲਾਈਂਡ ਮਰਡਰ ਕੇਸ ਸੀਗਾ ਇਸ ਦੇ ਵਿੱਚ ਕੋਈ ਹੀਟ ਨਹੀਂ ਸੀ ਕੋਈ ਉਹਨਾਂ ਨੂੰ ਪਛਾਣਦਾ ਨਹੀਂ ਸੀ ਕਿਸ ਨੂੰ ਇਹ ਨਹੀਂ ਪਤਾ ਸੀ ਕਿ ਕੀ ਹੈ ਕਿ ਕੌਣ ਇਹ ਬੰਦੇ ਸੀ ਕਿੱਥੋਂ ਆਏ ਸੀ ਤੇ ਇੱਕ ਇਸ ਇਰਾਦੇ ਨਾਲ ਇਹਨਾਂ ਨੇ ਇਹ ਘਰ ਦੇ ਵਿੱਚ ਵੜ ਕੇ ਇਸ ਵਾਰਦਾਤ ਨੂੰ ਇੰਜਾਮ ਪੰਜਾਬ ਦਿੱਤਾ ਉਸਦੇ ਬਾਅਦ ਜਿਹੜੀ ਸਾਡੀ ਟੀਮਾਂ ਸੀ ਕਿਉਂਕਿ ਬਹੁਤ ਘੱਟ ਟੈਕਨੀਕਲ ਐਵਿਡੈਂਸੀ ਤਾਂ ਇਹਨਾਂ ਨੇ ਬੜਾ ਜ਼ੋਰ ਨਾਲ ਬੜੀ ਮਿਹਨਤ ਨਾਲ ਕੰਮ ਕੀਤਾ ਹਰ ਡਾਇਰੈਕਸ਼ਨ ਹਰ ਐਸਪੈਕਟ ਨੂੰ ਖੰਗਾਲਿਆ ਇਹਨਾਂ ਨੇ ਕੋਈ ਵੀ ਲੀਡ ਨਹੀਂ ਛੱਡੀ ਤੇ ਜਿੱਤੋਂ ਸਾਨੂੰ ਲੱਗਿਆ ਕਿ ਲੀਡ ਸਾਡੀ ਡ్రਾਈ ਅਪ ਹੋ ਗਈ ਹੈ ਉਸਦੇ ਬਾਅਦ ਵੀ ਇਹਨਾਂ ਨੇ ਕੰਮ ਕਰਨਾ ਨਹੀਂ ਛੱਡਿਆ ਇਹਨਾਂ ਦੀ ਮਿਹਨਤ ਸਦਕਾ ਸਾਨੂੰ ਤਿੰਨ ਅਕਿਊਜ਼ ਜਿਹੜੇ ਸੀਗੇ ਇਸ ਕੇਸ ਦੇ ਉਹ ਤਿੰਨਾਂ ਦੀ ਅਸੀਂ ਗ੍ਰਿਫਤਾਰੀ ਕਰ ਪਏ ਜਿਨ੍ਹਾਂ ਦੇ ਨਾਮ ਨੇ ਆਕਾਸ਼ਦੀਪ ਸ਼ਰਮਾ ਉਸ ਲੱਕੀ ਸਨੀ ਕੁਮਾਰ ਉਸ ਮੰਗਲ ਅਤੇ ਮਨਪ੍ਰੀਤ ਸਿੰਘ उर्फ ਬੀਰੂ ਇਹ ਤਿੰਨੋਂ ਵੀ ਲਹਿਰਾਗੇ ਹੀ ਰਹਿਣ ਵਾਲੇ ਨੇ ਅਤੇ ਇਹਨਾਂ ਨੇ ਜੋ ਸਾਨੂੰ ਹਲੇ ਤੱਕ ਤਫਤੀਸ਼ ਵਿੱਚ ਦੱਸਿਆ ਹੈਗਾ ਕਿ ਜੋ ਮਨਪ੍ਰੀਤ ਸਿੰਘ उर्फ ਬੀਰੂ ਹੈ ਉਸ ਦਾ ਵਿਕਟਮ ਦੇ ਨਾਲ ਕ੍ਰਿਸ਼ਨ ਕੁਮਾਰ ਦੇ ਨਾਲ ਪੈਸਿਆਂ ਦਾ ਲੈਣ-ਦੇਣ ਸੀ ਜਿਸ ਦੇ ਕਾਰਨ ਇਹਨਾਂ ਨੇ ਉਸ ਦਿਨ ਘਰ ਜਾ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਸ ਦੇ ਬਾਅਦ ਅਸੀਂ ਕੁਝ ਆਰਟੀਕਲਸ ਨੂੰ ਵੀ ਰਿਕਵਰ ਕਰ ਪਾਏ ਹਾਂ ਜਿਵੇਂ ਕਿ ਇੱਕ ਚਾਂਦੀ ਦੀ ਚੇਨ ਚਾਂਦੀ ਦਾ ਬ੍ਰੇਸਲੇਟ ਕੁਝ ਛਾਪਾਂ ਤੇ ਇੱਕ ਖੜੇ ਤੇ ਹੁਣ ਅਸੀਂ ਅਗਲੀ ਤਫਰੀਸ਼ ਅਮਲਸ ਲਿਆ ਕੇ ਬਣਦੀ ਕਾਰਵਾਈ ਕਰਾਂਗੇ ਇਹਨਾਂ ਦਾ ਪ੍ਰੀਵਿਅਸ ਰਿਕਾਰਡ ਕੀ ਹੈ ਜਿ ਕਿ ਪਹਿਲਾਂ ਵੀ ਕੋਈ ਕ੍ਰਿਮੀਨਲ ਮਾਮਲੇ ਦਰਜ ਨੇ ਜਾਂ ਕੀ ਹੈ ਇਹ ਤਿੰਨ ਅਕਿਊਜ਼ ਨੇ ਉਹਨਾਂ ਵਿੱਚੋਂ ਦੋ ਅਕਿਊਜ਼ ਆਕਾਸ਼ਦੀਪ ਸ਼ਰਮਾ ਉਰਫ ਲਕੀ ਹਲਵਾਈ ਹੈ ਕੇਟਰਿੰਗ ਦਾ ਕੰਮ ਕਰਦਾ ਤੇ ਉਸਤੇ ਇੱਕ ਐਫ ਆਈ ਆਰ ਪਹਿਲਾਂ ਹੈ ਹਾਊਸ ਸਪਾ ਦਾ ਉਸ ਤੋਂ ਇਲਾਵਾ ਜਿਹੜਾ ਸਨੀ ਕੁਮਾਰ ਹੈਗਾ 21 ਸਾਲ ਦਾ ਉਹ ਪੱਲੇਦਾਰੀ ਦਾ ਕੰਮ ਕਰਦਾ ਤੇ ਜਿਹੜਾ ਮਨਪ੍ਰੀਤ ਸਿੰਘ ਉਰਫ ਬੀਰੂ ਹੈ ਉਸਤੇ ਕੋਈ ਪਰਚਾ ਨਹੀਂ ਹੈ ਲਿਖ ਪਹਿਲਾ ਐਫ ਆਰ ਨਹੀਂ ਹੈ ਲੇਕਿਨ ਉਹ ਹਲਵਾਈ ਦਾ ਕੰਮ ਕਰਦਾ ਤੇ ਉਹਦੀ ਉਮਰ ਤਕਰੀਬਨ 25 ਸਾਲ ਦੀ ਹੈ ਕਿੰਨੇ ਕ ਟਾਈਮ ਦੇ ਵਿੱਚ ਟ੍ਰੇਸ ਕਰ ਲਿਆ ਗਿਆ ਜੀ ਇਹ ਜੀ 4 ਤੋਂ 5 ਦਿਨਾਂ ਦੇ ਵਿੱਚ ਵਿੱਚ ਟ੍ਰੇਸ ਕਰ ਲਿਆ ਗਿਆ ਸਾਰਾ ਸਾ ਜਿਹੜਾ ਪੈਸੇ ਲੈਣ ਦੀ ਗੱਲ ਕੀਤੀ ਗਈ ਹੈ ਕੀ ਕੋਈ ਉਧਾਰੀ ਸੀ ਜਾਂ ਕਿਸ ਤਰ੍ਹਾਂ ਦੇ ਪੈਸੇ ਉਹ ਲੈਣ ਦੇ ਕਿੰਨੇ ਕ ਪੈਸੇ ਉਹ ਲੈਣਦੇ ਆ ਜੋ ਮਨਪ੍ਰੀਤ ਸਿੰਘ ਉਰਫ ਬੀਰੂ ਹੈ ਜੋ ਮੁੱਖ ਦੋਸ਼ੀ ਹੈ ਜਿਸ ਦੇ ਕਾਰਨ ਇਹ ਸਾਰੀ ਵਾਰਦਾਤ ਹੋਈ ਹੈ ਉਹਨੇ ਦੱਸਿਆ ਹੈਗਾ ਕਿ 40000 ਰੁਪਏ ਦਾ ਤਕਰੀਬਨ ਇਹਨਾਂ ਦਾ ਲੈਣ ਦੇਣ ਦਾ ਸੀਗਾ ਬਕਾਇਆ ਕ੍ਰਿਸ਼ਨ ਕੁਮਾਰ ਦੇ ਨਾਲ ਅਤੇ ਇਸ ਬਕਾਇਦੇ ਨੂੰ ਲੈਣ ਦੇ ਕਾਰਨ ਹੀ ਇਹਨਾਂ ਨੇ ਇਹ ਇਹਨਾਂ ਨੇ ਆਪਣੇ ਮੂੰਹ ਟੱਗੇ ਤੇ ਉੱਥੇ ਗਏ ਉਹਨਾਂ ਦੇ ਘਰਾਂ ਦਾਖਲ ਹੋਏ ਤੇ ਸਵਾਰਦਾਤ ਨੂੰ ਜਾਂ। ਸਰ ਉਹਨਾਂ ਨੇ ਰੈਕੀ ਕੀਤੀ ਸੀ ਪਹਿਲਾਂ ਮਤਲਬ ਜਿਹੜਾ ਇਹਨਾਂ ਸਮੇਂ ਬਾਅਦ ਲਗ ਪਹਿਲਾਂ ਵੀ ਜਿਵੇਂ ਪੁਲਿਸ ਚੈਕਿੰਗ ਕਰ ਰਹੀ ਸੀਗੀ ਜਿਹੜੇ ਮਨਪ੍ਰੀਤ ਸਿੰਘ ਉਰਫ ਬੀਰੂ ਹੈ ਇਹ ਇਹਨਾਂ ਦਾ ਦੀ ਕੁਝ ਵਕਾਫੀਅਤ ਉੱਥੇ ਸੀ ਇਹ ਪਹਿਲਾਂ ਵੀ ਉਹਨਾਂ ਦੇ ਘਰ ਆਦੇ ਜਾਂਦੇ ਰਹੇ ਸੀ। ਸਰ ਕੀ ਮਰ ਰਹੇ ਹੀ ਕਰਨ ਗਏ ਸੀ ਜਾਂ ਕੋਈ ਪੈਸੇ ਜਿਸ ਤਰ੍ਹਾਂ ਜਿਵੇਂ ਕਿ ਪੈਸਾ ਲੈਣ ਪੈਸੇ ਲੈਣਗੇ ਇਸੇ ਕਤਲ ਹੀ ਕਰਨ ਦੀ ਸੀ ਜੀ ਇਹ। ਜੀ ਉਥੇ ਜਦੋਂ ਮੈਂ ਗਏ ਸੀਗੇ ਤਾਂ ਜਦੋਂ ਉਥੇ ਇਹਨਾਂ ਨੇ ਵਾਰਦਾਤ ਨੂੰ ਇਸ ਨੂੰ ਅੰਜਾਮ ਦਿੱਤਾ ਤਾਂ ਉਸ ਦੇ ਵਿੱਚ ਜਦੋਂ ਲੁੱਟ ਕਰਨੀ ਸੀ 15000 ਰੁਪਏ ਦੇ ਕੁਝ ਆਰਟੀਕਲਸ ਨੂੰ ਉੱਥੇ ਉਹਨਾਂ ਨੇ ਲੁੱਟ ਕੀਤੀ ਹੈ ਉਸ ਘਰੋਂ ਤਾਂ ਇਹਨਾਂ ਨੇ ਉਹਨਾਂ ਦੇ ਨਾਲ ਕੋਈ ਹੰਦੂਪਾਈ ਕੀਤੀ ਜਦੋਂ ਉਹਨਾਂ ਦੇ ਮੂੰਹ ਤੇ ਕੱਪੜਾ ਰੱਖਿਆ ਉਸ ਦੇ ਪਛਾਤ ਉਹਨਾਂ ਦਾ ਉਹਨਾਂ ਦਾ ਮਰਡਰ ਹੋਇਆ ਉਹਨਾਂ ਦੀ ਡੈਥ ਹੋਈ ਹੈ ਤੇ ਜਿਹੜਾ ਇਹ ਇੰਟੈਂਸ਼ਨ ਆਪਾਂ ਕਹਿੰਦੇ ਆ ਇਹ ਤਫ਼ਤੀਸ਼ ਵਿੱਚ ਕਲੀਅਰ ਹੋਊਗਾ ਕਿ ਕੀ ਇਹ ਇਸ ਵਜ੍ਹਾ ਰੰਜਿਸ਼ ਨਾਲ ਹੀ ਗਈ ਸੀ ਕਿ ਉਹਨਾਂ ਨੂੰ ਮਾਰਨਾ ਹੈ ਇਹ ਫਟੀਏ ਸਿਰਫ ਆਪਣੇ ਪੈਸੇ ਲੰਗੇ ਸੀ ਤੇ ਉੱਥੇ ਮੌਕੇ ਤੇ ਉਹ ਸਭ ਅਣਹੋਣੀ ਹੋਈ ਸਰ ਪਲਾਨ ਤਾਂ ਲੱਗਦਾ ਜੀ ਬਿਲਕੁਲ ਸਰ ਪਲਾਨ ਤਾਂ ਹਲੇ ਤੱਕ ਇਹ ਲੇਕਿਨ ਐਮਐਲਆਰ ਦੇ ਵਿੱਚ ਕਲੀਅਰ ਹੋਣਾ ਹੈਗਾ ਜਿਹੜਾ ਪੋਸਟਮਾਰਟਮ ਹੈਗਾ ਉਸ ਦੀ ਹਲੇ ਰਿਪੋਰਟ ਆਣੀ ਬਾਕੀ ਹੈ ਸਰ ਪਲਾਨ ਤਾਂ ਬਣਿਆ ਹੋਇਆ ਸੀ ਕਿਉਂਕਿ ਉਹਨਾਂ ਨੇ ਜਿਸ ਤਰ੍ਹਾਂ ਉਹਨਾਂ ਦੀ ਮਾਂ ਨੂੰ ਬੰਨਿਆ ਹੈਗਾ ਉਹਨਾਂ ਦੇ ਹੱਥ ਬੰਨੇ ਪੈਰ ਬੰਨੇ ਫਿਰ ਉਹਨੂੰ ਅੰਦਰ ਰਜਾਈ ਦੇ ਵਿੱਚ ਰੱਖਿਆ